ਜਿਹੜੀ ਖਾਨ ਮੋਫਰ ਦੀ ਟੀਮ ਹੈ, ਉਹ ਪਿੰਡ ਵਾਲੀ ਸਾਈਡ ਚਲੀ ਗਈ ਹੈ ਤੇ ਜਿਹੜੇ ਮੁੰਡੇ ਲਹਿਰੀ ਤੋਂ ਚੱਲ ਕੇ ਆਏ ਉਹ ਖੇਤਾਂ ਵਾਲੀ ਸਾਈਡ। ਆਓ ਦੇਖੋ ਵੀ ਸਾਹਮਣੇ ਪਹਿਲੀ kabbadi ਵੱਡੇ ਵੀ ਲਹਿਰੀ ਵਾਲਾ ਪਾ ਰਿਹਾ।
ਉਧਰ ਕਹਿੰਦੇ ਛਮਦਰੇ ਕਰਦਾ ਮੁੰਡਾ ਪਾਰ ਵੀ ਮੋਟਰ ਮਿੱਤਰਾਂ ਦੀ, ਉਹ ਚੱਲ ਸ਼ੇਖਪੁਰੇ ਚੱਲੀਏ, ਭਾਰਾ ਨਹੀਂ ਲੱਗਣਾ, ਚੁੱਪ ਕਰਕੇ ਬੈਠਣ ਦੀ ਕਰ ਬੱਲੀਏ।
ਉਹ ਭਾਰਾ ਨਹੀਂ ਲੱਗਦਾ, ਬੈਠਣ ਦੀ ਕਰ ਬੱਲੀਏ। ਇਹ ਹੈ ਸਰਦਾਰ ਨੈਬ ਸਿੰਘ ਦਾ ਪੁੱਤ ਖਾਨ ਵਿੱਕੀ ਦਾ ਚੰਗਾ ਹੋਇਆ ਪੱਠਾ। ਇਹਨੂੰ ਲਾਡੀ ਲਾਡੀ ਕਹਿੰਦੇ ਆ। ਇਹਨੇ ਚੇਨਾਂ ਜਿੱਤੀਆਂ, ਇਹਨੇ ਜੂਸਰ ਜਿੱਤੇ ਆ, ਇਹਨੇ ਨਗਦ ਰਾਸ਼ੀਆਂ ਜਿੱਤੀਆਂ। ਇਹ ਸਰਦਾਰ ਨੈਬ ਸਿੰਘ ਦਾ ਪੁੱਤ ਹੈ, ਜਿੱਥੇ ਕੀਰਤਪੁਰ ਤੋਂ ਚੱਲ ਕੇ ਨੀਲਾ ਪਾਣੀ ਇਹਦੇ ਪਿੰਡ ਵਿੱਚ ਨਹੀਂ ਲੰਘਦਾ ਮੁੱਫਰ। ਇਹ ਵੀ ਵੱਖਰੇ ਅਨੇਕਾਂ ਪਿੰਡਾਂ ਨੂੰ ਹੀ ਪਰਮਾਤਮਾ ਦੀ ਦੇਣ ਹੁੰਦੀ ਹੈ, ਜਿਹੜੇ ਪਿੰਡਾਂ ਦੇ ਵਿੱਚੋਂ ਇਹ ਪਾਣੀ ਲੰਘਦੇ ਆ। ਆਓ ਦੇਖੋ ਵੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਨਾਮ ਹੈ, ਹਰਿਆਣੇ ਦੇ ਬਾਰਡਰ ਦੇ ਪਿੰਡ ਪੈ ਜਾਂਦਾ ਮੋਫਰ। ਮੋਫਰ ਵਾਲਾ ਲਾਡੀ ਚੋਟੀ ਦਾ ਨੰਬਰ ਜੋੜਦਾ ਹੋਇਆ ਪੈਂਦੀ kabbadi ਤੇ ਮੇਰਾ ਵੱਡਾ ਵੀਰ ਗੱਲ ਕਰਦਾ ਹੋਇਆ।
ਕਹਿੰਦੇ ਹਰਨੀ ਕੋਟ ਵੀ ਆਇਆ ਹੋਇਆ ਕਾਲਿਆਂ ਵਾਲੀ ਵਾਲਾ, ਕੁਛ ਕੁ ਦਹਾਕਿਆਂ ਤੋਂ ਗੱਲ ਚੱਲਦੀ ਹੈ, ਫਿਰ ਐਨ ਗੱਲਾਂ ਬਾਤਾਂ ਟਿਕਾਣੇ ਲੱਗਦੀਆਂ, ਵੱਡੀਆਂ ਰੌਣਕਾਂ ਕਹਿੰਦੇ ਕਾਲਿਆਂ ਦੇ ਵਿੱਚ ਵੀ ਲੱਗੀਆਂ। ਐਨ ਕਹਿੰਦੇ ਦਾਸ ਨੂੰ ਕਹਿੰਦੇ ਉਹਦੇ ਨਗਦ ਰਾਸ਼ੀ ਨਾਲ ਮਾਨ ਸਨਮਾਨ ਕੀਤਾ ਗਿਆ। ਫਿਰ ਗਰਾਊਂਡ ਦੇ ਵਿੱਚ ਰੇਡ ਪੈ ਗਈ ਤੇ ਜੱਫਾ ਲੱਗ ਗਿਆ। ਲੇਲਾ ਵਾਲੀ ਵਾਲਾ ਕਹਿੰਦੇ ਐਨ ਕਹਿੰਦੇ ਵੱਡੇ ਇਸ਼ਾਰੇ ਕਰ ਗਿਆ ਵੀ ਨੰਬਰ ਕਹਿੰਦੇ ਜਾਫਿਆਂ ਦਾ। ਖੇਡ ਮੈਦਾਨ ਦੇ ਵਿੱਚ ਲਾਡੀ ਮੂੰਹਪੁਰ ਪਿੰਡ ਵਾਲਾ kabbadi ਪਾ ਰਿਹਾ। ਮੁੰਡੇ ਦਾ ਕੱਦ ਸ਼ਮਦਾ ਹੈਗਾ ਵੀ ਕੁੜੀਆਂ ਬੋਲੀ ਪਾਉਂਦੀਆਂ ਹੁੰਦੀਆਂ ਵੀ ਬਾਰੀ ਵਾਸੀ ਬਾਰੀ ਵਾਸੀ, ਉਹ ਖੱਟ ਕੇ ਲਿਆਂਦਾ ਪੀਤਾ, ਮਾਹੀ ਮੇਰਾ ਨਿੱਘਾ ਗਿਆ, ਮੈਂ ਖਿੱਚ ਖਿੱਚ ਪੂਰਾ ਕੀਤਾ। ਅੱਜ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਨਾ, ਅੱਜ ਤਾਂ ਟਾਵਰ ਦੇ ਹੱਦ ਤੋਂ ਵੀ ਵੱਡੇ ਕੰਮ ਜ਼ਿਆਦਾ ਕਰੀ ਆਉਂਦਾ। ਖੇਡ ਮੈਦਾਨ ਦੇ ਵਿੱਚ ਲਾਡੀ ਜਿੱਦਾਂ ਗਿਆ ਸੀ ਉਦਾਂ ਹੀ ਵਾਪਸ ਆ ਗਿਆ।
ਆਓ ਡਬਲ ਟੱਚ ਦਾ ਇਸ਼ਾਰਾ ਹੋ ਗਿਆ ਹੈ। ਕਹਿੰਦੇ ਚੋਟੀ ਦਾ ਨੰਬਰ ਲਾਡੀ ਨੇ ਜ਼ਿਲ੍ਹਾ ਮਾਨਸਾ ਵਾਲੇ ਦੇ ਗੱਭਰੂ ਨੇ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਇੱਕ ਪਾਸੇ ਜ਼ਿਲ੍ਹਾ ਬਠਿੰਡੇ ਦੀ ਟੀਮ ਹੈ, ਲਹਿਰੀ ਪਿੰਡ ਪੈ ਜਾਂਦਾ, ਦੂਜੇ ਪਾਸੇ ਟਿੱਬਿਆਂ ਦੇ ਪੁੱਤ ਖੇਡਦੇ ਆ। ਉਹ ਜ਼ਿਲ੍ਹਾ ਮਾਨਸਾ ਦੀ ਗੱਲ ਤੁਰਦੀ ਹੈ, ਗੱਲ ਤੁਰਦੀ ਹੈ ਬਰੇਟਿਆਂ ਦੀ, ਕਦੇ ਗੱਲਾਂ ਤੁਰਦੀਆਂ ਬੁਢਲਾਡੇ ਦੀਆਂ। ਉਹ ਚਾਣਕ ਲਾਈ ਹੀਰੇ ਨੇ ਗੱਲਾਂ ਆਪਣੇ ਗੀਤਾਂ ਦੇ ਵਿੱਚ ਕੀਤੀਆਂ ਕਿ ਆਓ ਜਾਂਦੀ ਹੈ ਚਾਣਕ ਪਿੰਡ ਨੂੰ ਸੜਕ ਸੋਹਣਿਆਂ ਦੇ, ਉਹ ਪੈਂਦਾ ਪੈਂਦਾ ਪੈ ਜਾਂਦਾ ਏ।
ਉਹ ਫਰਕ ਸੋਹਣਿਆਂ ਦੇ, ਉਹ ਜਾਂਦੀ ਆ ਕਹਿੰਦਾ ਸ਼ੇਖਪੁਰੇ ਨੂੰ ਸਿੱਧੀ ਸੜਕ ਸੋਹਣਿਆਂ ਦੇ, ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆਂ ਦੇ। ਅੱਜ ਤਾਂ ਕਹਿੰਦਾ ਲਾਰੇ ਦੀਆਂ ਗੱਲਾਂ ਚੱਲਦੀਆਂ, ਜਿਹੜੇ ਕੰਮ ਮੂਸੇ ਵਾਲਾ ਕਰ ਗਿਆ ਉਹ ਕਿਸੇ ਤੋਂ ਨਹੀਂ ਹੋਣੇ, ਉਹ ਕਿਸੇ ਤੋਂ ਨਹੀਂ ਹੋਣੇ। ਐਨ ਕਹਿੰਦੇ ਜੱਟ ਦੀ ਭੈੜੀ ਹਿੰਡ ਕੁੜੇ, ਉਹਦਾ ਬਸਦਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ। ਐਨ ਕਹਿੰਦੇ ਮੁੰਡੇ ਤੇਰੇ ਫੈਨ ਨੇ ਮੇਰੇ ਸ਼ਹਿਰਾਂ ਦੇ, ਐਨ ਕਹਿੰਦੇ ਮੁੰਡੇ ਤੇਰੇ ਫੈਨ ਨੇ ਮੇਰੇ ਸ਼ਹਿਰਾਂ ਦੇ।
ਔਰ ਮੁੰਡੇ ਫੈਨ ਹੈ ਤੇਰੇ ਸ਼ਹਿਰਾਂ ਦੇ ਕਿ ਅੱਜ ਦੀ ਘੜੀ ਦਾ ਐਮਪੀ ਇਸ ਨੂੰ ਪੁੱਛੇ ਬਿਨਾਂ ਨਹੀਂ ਕਰਦਾ। ਹੈਲੋ 245 ਕਿਲੋ ਰੁਪਏ ਦਾ ਦੇ ਮਨ ਦੇ ਦੇਗਾ ਨਾਲ।
ਉਹ ਅੱਜ ਦੀ ਘੜੀ ਤੋਂ ਟਾਈਮ ਪੀਸ ਵੀ ਪੁੱਛੇ ਬਿਨਾਂ ਨਹੀਂ ਚੱਲਦਾ। ਉਹ ਗੱਲ ਗੱਲ ਤੇ ਨਖਰੇ ਕਰਦਾ, ਉਹ ਲੱਗਦਾ ਮਾਨਸਾ ਵਰਗਾ। ਉਹ ਮਾਨਸਾ ਵਾਲਾ ਬਿੱਲਾ ਉਹ ਕਰਦਾ ਟਰਾਈ ਤੇ ਮੁੰਡਾ ਲਹਿਰੀ ਵਾਲਾ, ਜ਼ਿਲ੍ਹਾ ਬਠਿੰਡੇ ਵਾਲਾ, ਆਓ ਜਾਂਦਾ ਟਾਟਾ ਵਰਗਾ ਲੰਮੀ ਦੌੜ ਦਾ ਘੋੜਾ। ਮਾਂ ਦਾ ਬਲੀ ਪੁੱਤ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ kabbadi ਪਾਉਣ ਦੇ ਲਈ ਉਹ ਵਿੱਕੀ ਖਾਨ ਦਾ ਚੰਗਾ ਹੋਇਆ ਪੱਟਾ ਅੱਜ ਬੇਲ ਬੇਲ ਕੇ ਕਬੱਡੀਆਂ ਪਾ ਰਿਹਾ। ਮੈਚ ਦੀ ਹੋਈ ਸਮਾਪਤੀ, ਜਿੱਤ ਗਈ ਖਾਨ ਮੁਫਰ।
ਮੋਫਰ। ਖਾਨ ਮੋਫਰ ਜਿੱਤ ਗਈ ਆ। ਸਾਡੇ ਨਾਲ ਅਗਲੀਆਂ ਟੀਮਾਂ ਸੱਤ ਕਿਹੜੀਆਂ ਕਿਹੜੀਆਂ?
ਅਗਲੇ ਮੈਚ ਵਾਲੀਆਂ ਟੀਮਾਂ ਆ ਜਾਓ ਜੀ। ਭਾਈ ਬਖਤੌਰ ਤੇ ਖਾਨ ਮੁਫਰ, 45 ਕਿਲੋ ਭਾਰ ਵਰਗ ਦੀਆਂ ਭਾਈ ਬਖਤੌਰ ਤੇ ਖਾਨ ਮੁਫਰ ਦੀਆਂ ਟੀਮਾਂ ਉਹ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਭਾਈ ਬਖਤੌਰ ਤੇ ਖਾਨ ਮੁਫਰ।